ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਪਿੰਡ ਬਹਿਮਣ ਜੱਸਾ ਸਿੰਘ, ਜਗ੍ਹਾ ਬ੍ਰਾਂਚ ਦੇ ਮੋਗਾ ਨੰਬਰ ਬਹੱਤਰ ਇੱਕ ਸੌ ਪੰਜਾਹ ਤੇ ਪਾਣੀ ਲਾ ਰਹੇ ਆ। ਰਾਤ ਦੇ ਦੋ ਵਜੇ ਦਾ ਪਾਣੀ ਵੱਢਿਆ ਹੈਗਾ ਤੇ ਸੱਤ ਵੱਜਣ ਵਾਲੇ ਐ। ਪੰਜ ਘੰਟੇ ਹੋ ਗਏ, ਲਗਭਗ ਇੱਕ ਵਜੇ ਦੇ ਉੱਠੇ ਆ, ਸਵਾ ਇੱਕ ਵਜੇ ਦੇ। ਪਹਿਲਾਂ ਮੋਗੇ ਤੇ ਗੇੜਾ ਮਾਰਨਾ ਪੈਂਦਾ। ਸਾਰੀ ਰਾਤ ਲੰਘਣ ਵਾਲਾ ਕੰਮ ਹੀ ਹੋ ਗਿਆ। ਆਹ ਦੋ ਕਿਆਰੇ ਐ ਪੂਰਾ ਦੇਖੋ, ਮੈਂ ਤੁਹਾਨੂੰ ਪੂਰੇ ਉਸ ਤੋਂ ਦਿਖਾਉਣਾ, ਖੂੰਜੇ ਵਾਲਾ ਜਿਹਦੇ 'ਚ ਬਗਲੇ ਫਿਰਦੇ ਆ, ਦੂਜਾ ਦੋ ਕਿਆਰੇ ਪਾਣੀ ਦੇ ਲੱਗੇ ਆ। ਦੂਜੇ ਦਾ ਵੀ ਆਹ ਦੇਖੋ ਡੱਬ ਖੜੱਬਾ, ਦੂਜੇ ਦਾ ਵੀ ਜੇ ਆਪਾਂ ਦੇਖੀਏ ਨਾ, ਆਹ ਮੱਥਾ ਆਹ ਮੱਥਾ ਪੂਰਾ ਰਹਿੰਦਾ। ਆਹ ਦੇਖੋ ਇੱਥੇ ਪਾਣੀ ਹੈਗਾ, ਇੱਥੇ ਹੈ ਨਹੀਂ ਗਾ। ਇਹ ਇੱਥੇ ਪਾਣੀ ਆ ਗਿਆ ਦੇਖੋ। ਫਿਰ ਸਾਨੂੰ ਜਿਹੜੇ ਭਗਤ ਹੈਗੇ, ਸਰਕਾਰਾਂ ਦੇ ਭਗਤ ਹੈ, ਸਤੱਤਰ ਸਾਲ ਹੋ ਗਏ, ਤਿੰਨ ਪੀੜ੍ਹੀਆਂ ਹੋ ਗਈਆਂ ਲੋਕਾਂ ਦੀ, ਟੇਲਾਂ ਵਾਲਿਆਂ ਦੀ ਇਹੀ ਹਾਲਾਤ ਹੈ। ਆ ਇੱਥੋਂ ਪੂਰਾ ਪਤਾ ਲੱਗਦਾ, ਉੱਧਰੋਂ ਪਾਣੀ ਆਉਂਦਾ ਵੀ ਹਾਂ ਕਿਆਰੇ ਦਾ ਕਿੰਨਾ ਮੱਥਾ ਹਾਲੇ ਦਾ ਵੀ ਪਿਆ ਹੈਗਾ, ਦੂਜੇ ਕਿਆਰੇ ਦਾ ਵੀ ਦੋ ਕਨਾਲਾਂ ਵਾਹਣ ਨਹੀਂ ਲੱਗਿਆ ਸਾਰੀ ਰਾਤ 'ਚ। ਤੇ ਜਿਹੜੇ ਭਗਤ ਹੈ ਨਾ, ਉਹ ਫਿਰ ਸਾਨੂੰ ਕਹਿੰਦੇ ਆ, ਬਾਈ ਜੀ ਸਾਡਾ ਲੀਡਰ ਆਊਗਾ, ਉਹਨੂੰ ਸਵਾਲ ਨਾ ਕਰਿਓ। ਵੀ ਬਾਈ ਸਵਾਲ ਕਿਉਂ ਨਾ ਕਰਗੇ? ਅਸੀਂ ਟੈਕਸ ਨਹੀਂ ਦਿੰਦੇ ਟੇਲਾਂ ਦੇ ਲੋਕ? ਸਾਡੇ ਕੋਲੇ ਕੋਈ ਦੋ ਨੰਬਰ ਦਾ ਪੈਸਾ ਹੈਗਾ? ਹਰ ਬੰਦਾ ਆਪਦੀ ਕਿਰਤ ਕਰਦਾ ਸਾਰੀ ਸਾਰੀ ਰਾਤ ਜਾਗ ਕੇ, ਜੇ ਦੋ ਕਿਆਰੇ ਪਾਣੀ ਦੇ ਲੱਗਣਗੇ ਤੇ ਫਿਰ ਸਵਾਲ ਹੋਣਗੇ ਹੀ। ਦੂਜੀ ਗੱਲ ਹੈਗੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ ਤੇ ਉਹਨਾਂ ਦੀ ਟੀਮ ਦੀ, ਉਹਨਾਂ ਦੇ ਹਾਲਾਤ ਇਹ ਹੈ, ਉਹ ਪਤਾ ਨਹੀਂ ਤਾਂ ਪਤੰਦਰ ਸਾਰੇ ਐਂ ਜੇ ਇਕੱਠੇ ਕਰਕੇ ਚੁਣ ਲਏ ਆਪਾਂ ਪੰਜਾਬ ਵਾਲਿਓ। ਆਥਣੇ ਕੁਛ ਹੋਰ ਕਹਿ ਦਿੰਦੇ, ਤੜਕੇ ਹੋਰ ਕਹਿ ਦਿੰਦੇ, ਆਥਣੇ ਘੁੱਟ ਕੇ ਪੀ ਕੇ ਪਤਾ ਨਹੀਂ ਹੁਣ ਚਾਰੇ ਪਾਸੇ ਪਾਣੀ ਪਾਣੀ ਲੱਗਣ ਲੱਗ ਜਾਂਦਾ, ਕਹਿੰਦਾ ਟੇਲਾਂ ਤੇ ਪਾਣੀ ਪਹੁੰਚਾਦਾ, ਸਾਡੇ ਸਰਕਾਰ ਆਈ ਟੇਲਾਂ ਤੇ ਪਾਣੀ ਪਹੁੰਚ ਗਿਆ। ਆਹ ਦੇਖ ਲਓ ਟੇਲਾਂ ਤੇ ਪਹੁੰਚਿਆ ਹੋਇਆ। ਬਹੱਤਰ ਇੱਕ ਸੌ ਪੰਜਾਹ ਮੋਗਾ ਨੰਬਰ। ਮਿਤੀ ਹੈਗੀ ਅੱਜ ਇਕੱਤੀ ਮਈ ਦੋ ਹਜ਼ਾਰ ਚੌਵੀ। ਜਗ੍ਹਾ ਬ੍ਰਾਂਚ ਆ, ਬਹੱਤਰ ਇੱਕ ਸੌ ਪੰਜਾਹ ਮੋਗਾ ਨੰਬਰ ਹੈਗਾ। ਇਹਦੀ ਇਹ ਸਥਿਤੀ ਹੈਗੀ, ਜੇ ਕਿਸੇ ਨੇ ਦੇਖਣੀ ਹੈ ਆ ਕੇ ਦੇਖ ਸਕਦਾ, ਨਹਿਰੀ ਮਹਿਕਮੇ ਦਾ ਅਫਸਰ ਦੇਖ ਸਕਦਾ, ਮੁਲਾਜ਼ਮ ਦੇਖ ਸਕਦਾ, ਜਿਹੜਾ ਮਰਜ਼ੀ ਦੇਖ ਸਕਦਾ। ਪਹਿਲਾਂ ਤਾਂ ਪਾਣੀ ਕਿੰਨੇ ਦਿਨ ਕੋਈ ਸੂਆ ਟੁੱਟ ਗਿਆ, ਚਲੋ ਅਸੀਂ ਵੀ ਮੰਨਦੇ ਹਾਂ ਵੀ ਮਜਬੂਰੀ ਹੋ ਜਾਂਦੀ ਕਈ ਵਾਰੀ ਕੋਈ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ, ਸਾਥੋਂ ਵੀ ਖੇਤਾਂ 'ਚ ਟੁੱਟ ਜਾਂਦੇ ਆ ਪਾਣੀ। ਹੁਣ ਜੇ ਚੱਲਦਾ ਹੈ ਤਾਂ ਐਂ ਚੱਲਦਾ ਹੈਗਾ ਵੀ ਸਾਰੀ ਰਾਤ ਜਾਗ ਕੇ ਦੋ ਕਿਆਰੇ ਲਾ ਕੇ ਉਦੋਂ ਮੁੜ ਕੇ ਨੀਂਦਰੇ ਮਰ ਕੇ ਘਰੇ ਆ ਜਾਓ, ਬਸ ਆਹ ਹਾਲਾਤ ਹੈਗੇ।
ਅਤੇ ਨਾਲ ਹੀ ਮੇਰੀ ਬੇਨਤੀ ਹੈ ਟੇਲਾਂ ਵਾਲੇ ਪਿੰਡਾਂ ਦੇ ਲੋਕਾਂ ਨੂੰ, ਭਰਾਵੋ, ਆਪਾਂ ਜਿੱਦੇ ਮਰਜ਼ੀ ਹੋ ਜਾਓ, ਆਪਾਂ ਨੂੰ ਇਕੱਠੇ ਹੋ ਕੇ ਆਪਦੇ ਹੱਕ ਲੈਣੇ ਪੈਣਗੇ, ਬੋਲਣਾ ਪਊਗਾ, ਸੰਘਰਸ਼ ਕਰਨਾ ਪਊਗਾ। ਇਹ ਜਿਹੜੇ ਲੋਕ ਹੈਗੇ ਨਾ, ਜਿਨ੍ਹਾਂ ਦੇ ਮਗਰ ਆਪਾਂ ਤੁਰੇ ਫਿਰਦੇ ਆਂ, ਸਾਡੇ ਜ਼ਿਆਦਾ ਲੋਕ ਤੁਰੇ ਫਿਰਦੇ ਆ ਹੁਣ ਵੀ ਅਲੱਗ-ਅਲੱਗ ਲੀਡਰਾਂ ਮਗਰ, ਰਾਜਨੀਤਿਕ ਲੋਕਾਂ ਮਗਰ, ਇਹ ਸਾਰੇ ਦੇ ਸਾਰੇ ਇੱਕ ਵੇਲ ਦੇ ਚੁਣੇ ਆ। ਇਹਨਾਂ ਨੂੰ ਸਿਰਫ ਆਪਣੇ ਮਤਲਬ ਤੱਕ ਮਤਲਬ ਹੈ, ਇਹਨਾਂ ਨੂੰ ਸਾਡੇ ਤੱਕ ਜਾਂ ਸਾਡੇ ਹੱਕਾਂ ਤੱਕ ਕੋਈ ਮਤਲਬ ਨਹੀਂ ਹੈਗਾ। ਸੋ ਮੇਰੀ ਇੰਨੀ ਕੁ ਮੇਰੀ ਬੇਨਤੀ ਹੈ ਭਰਾਵੋ, ਆਪਾਂ ਇਕੱਠੇ ਹੋ ਜਾਓ, ਉਹ ਛੱਡ ਦਿਓ ਯਾਰ, ਸਤੱਤਰ ਸਾਲ ਹੋ ਗਏ ਆਪਾਂ ਇਹਨਾਂ ਦੀ ਚੱਪਲਾਂ ਝਾੜਨ ਵਾਲੀ ਗੱਲ ਹੈਗੀ। ਜਿਹੜਾ ਆਉਂਦਾ ਹੈਗਾ ਉਹ ਲੀਡਰ ਫਲਾਨਾ ਮੇਰਾ ਹੈਗਾ, ਚੱਪਲਾਂ ਝਾੜਨ ਵਾਲੀ ਗੱਲ ਹੈਗੀ, ਛੱਡ ਦਿਓ ਯਾਰ, ਆਪਦਾ ਹੱਕ ਲੈਣ ਦੀ ਗੱਲ ਕਰੀਏ ਆਪਾਂ ਇਕੱਠੇ ਹੋ ਕੇ।